ਨਮਸਕਾਰ, akashvani ਜਲੰਧਰ ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ। ਦੇਸ਼ ਆਪਣੇ ਰਾਸ਼ਟਰੀ ਗੀਤ ਵੰਦੇ ਮਾਤਰਮ ਦੀ ਇੱਕ ਸੌ ਪੰਜਾਹਵੀਂ ਵਰ੍ਹੇਗੰਢ ਮਨਾ ਰਿਹਾ ਹੈ। ਇਸ ਗੀਤ ਨੇ ਭਾਰਤੀਆਂ ਦੀਆਂ ਪੀੜ੍ਹੀਆਂ ਨੂੰ ਇਕਜੁੱਟ ਹੋਣ, ਅੱਗੇ ਵਧਣ ਅਤੇ ਰਾਸ਼ਟਰਵਾਦ ਦੀ ਭਾਵਨਾ ਦਾ ਜਸ਼ਨ ਮਨਾਉਣ ਲਈ ਪ੍ਰੇਰਿਤ ਕੀਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੰਦੇ ਮਾਤਰਮ ਦੀ ਇੱਕ ਸੌ ਪੰਜਾਹਵੀਂ ਵਰ੍ਹੇਗੰਢ ਮਨਾਉਣ ਲਈ ਸੱਤ ਨਵੰਬਰ ਤੋਂ ਸਾਲ ਭਰ ਚੱਲਣ ਵਾਲੇ ਦੇਸ਼ ਵਿਆਪੀ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ। ਇਸੇ ਤਹਿਤ punjab ਭਰ 'ਚ ਵੀ ਗਤੀਵਿਧੀਆਂ ਹੋ ਰਹੀਆਂ ਨੇ, ਜਿਨ੍ਹਾਂ 'ਚ ਸਮਾਜ ਦੇ ਸਾਰੇ ਹੀ ਵਰਗ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਆਓ ਸੁਣਦੇ ਹਾਂ ਇਹਨਾਂ ਗਤੀਵਿਧੀਆਂ ਬਾਰੇ।
ਮੈਂ ਨਰਿੰਦਰ ਸਿੰਘ ਰਾਣਾ, ਜ਼ਿਲ੍ਹਾ ਮੋਹਾਲੀ ਤੋਂ ਆਪਣੇ ਮੈਂ ਭਾਰਤ ਦੇ ਸਟੇਟ ਐਗਜ਼ੈਕਟਿਵ ਮੈਂਬਰ ਹੈ ਤੇ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਵੀ ਇਹ ਦੱਸਣਾ ਚਾਹੁੰਦਾ ਕਿ ਭਾਰਤ ਵਰਸ਼ ਦੇ ਵਿੱਚ ਇਸ ਗੀਤ ਦੇ ਰਿਗਾਰਡਿੰਗ ਪ੍ਰੋਗਰਾਮ ਉਲੀਕੇ ਜਾ ਰਹੇ ਹੈ ਤੇ ਰੱਖੇ ਜਾ ਰਹੇ ਹੈ ਤੇ ਹੋ ਰਹੇ ਹੈ। ਇਸ ਗੀਤ ਦੇ ਜ਼ਰੀਏ ਦੇਸ਼ ਨੂੰ ਆਜ਼ਾਦੀ ਮਿਲੀ ਹੈ, ਉਹਨਾਂ ਨੂੰ ਇਕਜੁੱਟ ਹੋਣ ਦਾ ਬਲ ਮਿਲਿਆ ਹੈ ਤੇ ਇਸ ਦੇ ਜ਼ਰੀਏ ਦੇਸ਼ ਭਗਤੀ ਦੀ ਜੋ ਲਹਿਰ ਲੋਕਾਂ ਦੇ ਦਿਲਾਂ ਦੇ ਵਿੱਚ ਜਾਗੀ, ਉਹ ਇਸ ਗਾਣੇ ਦੀ ਮਤਲਬ ਇਸ ਦੇ ਵਿੱਚ ਬਹੁਤ ਵੱਡਾ ਰੋਲ ਹੈਗਾ।
ਮੈਂ ਪ੍ਰੀਤ ਕੋਹਲੀ, ਸਹਾਇਕ ਡਾਇਰੈਕਟਰ ਯੁਵਕ ਸੇਵਾਵਾਂ ਹੁਸ਼ਿਆਰਪੁਰ। ਦੇਸ਼ ਭਰ ਦੇ ਵਿੱਚ ਇਸ ਸੰਬੰਧੀ ਐਨ ਐਸ ਐਸ ਵੱਲੋਂ ਪ੍ਰੋਗਰਾਮ ਕੀਤੇ ਜਾ ਰਹੇ ਹਨ। ਉਸੇ ਤਰ੍ਹਾਂ ਮੇਰੇ ਅਧੀਨ ਜਿੰਨੇ ਵੀ ਸਕੂਲਸ ਆਉਂਦੇ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਔਰ ਨਾਲ ਦੀ ਨਾਲ ਜਿਹੜੇ ਅਡੋਪਟ ਪਿੰਡ ਕੀਤੇ ਗਏ ਨੇ, ਉਹਨਾਂ ਦੇ ਵਿੱਚ ਇਸ ਵਰ੍ਹੇਗੰਢ ਨੂੰ ਮਨਾਉਣ ਲਈ ਬਹੁਤ ਹੀ ਜ਼ਿਆਦਾ ਜੋਸ਼ ਨਾਲ ਕੰਮ ਕੀਤਾ ਜਾ ਰਿਹਾ ਹੈ।
ਮੈਂ ਬਲਵਿੰਦਰ ਸਿੰਘ ਦੌਲਤਪੁਰਾ। ਭਾਰਤ ਦਾ ਰਾਸ਼ਟਰੀ ਗੀਤ ਵੰਦੇ ਮਾਤਰਮ ਬੰਕਿਮ ਚੰਦਰ ਚਟੋਪਾਧਿਆ ਨੇ ਸੱਤ ਨਵੰਬਰ ਅਠਾਰਾਂ ਸੌ ਪਝੱਤਰ ਨੂੰ ਲਿਖਿਆ ਸੀ। ਪਹਿਲੀ ਵਾਰ ਸਾਹਿਤਕ ਜਰਨਲ ਬੰਗਾ ਦਰਸ਼ਨ ਵਿੱਚ ਪ੍ਰਕਾਸ਼ਿਤ ਹੋਇਆ ਸੀ। ਉਸ ਤੋਂ ਬਾਅਦ ਬੰਕਿਮ ਚੰਦਰ ਚਟੋਪਾਧਿਆ ਦੁਆਰਾ ਲਿਖੇ ਨਾਵਲ ਆਨੰਦ ਮਠ ਵਿੱਚ ਇਸ ਨੂੰ ਸੰਨ ਅਠਾਰਾਂ ਸੌ ਬਿਆਸੀ ਵਿੱਚ ਸ਼ਾਮਲ ਕੀਤਾ ਗਿਆ। ਅਸਲ ਵਿੱਚ ਇਹ ਗੀਤ ਆਪਣੀ ਮਾਤਰ ਭੂਮੀ ਲਈ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਦਾ ਹੈ।
ਮੈਂ Anil Bhalla, principal School of Eminence Gurdaspur, ਆਪਣੇ ਵੱਲੋਂ ਤੇ ਆਪਣੇ ਸਕੂਲ ਦੇ ਸਟਾਫ ਔਰ ਬੱਚਿਆਂ ਦੇ ਵੱਲੋਂ ਜਿਹੜਾ ਸਾਡੇ ਦੇਸ਼ ਦੇ ਵਿੱਚ ਇੱਕ ਸੌ ਪੰਜਾਹ ਸਾਲਾ ਜਿਹੜਾ ਸਾਡਾ ਰਾਸ਼ਟਰੀ ਗੀਤ ਹੈ ਵੰਦੇ ਮਾਤਰਮ, ਬੜੇ ਜੋਸ਼ੋ ਖਰੋਸ਼ ਦੇ ਨਾਲ ਇਹ ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ ਡੇਢ ਸੌ ਸਾਲਾ। ਔਰ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਦੇਸ਼ ਦੀ ਅਖੰਡਤਾ, ਪ੍ਰਭੂਸੱਤਾ ਦੇ ਲਈ ਜਿਹੜੀ ਹੈ ਦੇਸ਼ ਭਗਤੀ ਦੇ ਲਈ ਸਾਡੇ ਅੰਦਰ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ।
ਮੈਂ ਸੁਭਾਸ਼ ਅਗਰਵਾਲ, ਮੈਂ ਨਮਨ ਕਰਦਾ ਹਾਂ ਬੰਕਿਮ ਚੰਦਰ ਚਟਰਜੀ ਨੂੰ, ਜਿਨ੍ਹਾਂ ਨੇ ਡੇਢ ਸੌ ਸਾਲ ਪਹਿਲਾਂ ਵੰਦੇ ਮਾਤਰਮ ਦਾ ਇਹ ਗੀਤ ਲਿਖ ਕੇ ਨਾਅਰਾ ਦਿੱਤਾ ਔਰ ਅੱਜ ਇਸ ਗੀਤ ਦੀ ਵਜ੍ਹਾ ਨਾਲ ਦੇਸ਼ ਜੋ ਹੈ ਉਹ ਇਕਜੁੱਟ ਹੈ। ਔਰ ਮੋਦੀ ਜੀ ਨੂੰ ਨਮਨ ਕਰਦਾ ਹਾਂ ਜਿਨ੍ਹਾਂ ਨੇ ਡੇਢ ਸੌ ਸਾਲਾ ਵੰਦੇ ਮਾਤਰਮ ਜੋ ਗੀਤ ਹੈ ਉਸ ਦਾ ਮਨਾਇਆ।
ਭਗਵਾਨ ਦਾਸ ਗੁਪਤਾ, ਸਮਾਜ ਸੇਵਕ ਪਟਿਆਲਾ। ਮੈਂ ਬੰਦੇ ਮਾਤਰਮ ਜੋ ਸਾਡਾ ਰਾਸ਼ਟਰੀ ਗੀਤ ਹੈ, ਸਰਕਾਰ ਵੀ ਬਹੁਤ ਦੇਖੋ ਉਪਰਾਲਾ ਕਰ ਰਹੀ ਹੈ। ਸਕੂਲਾਂ ਦੇ ਵਿੱਚ ਬੰਦੇ ਮਾਤਰਮ ਗੀਤ ਗੁਣਗੁਣਾਇਆ ਜਾਵੇ, ਬੋਲਿਆ ਜਾਵੇ, ਤਾਂ ਕਿ ਬੱਚਿਆਂ ਨੂੰ ਇਹਦੀ ਮਹੱਤਤਾ ਬਾਰੇ ਜਿਹੜੀ ਹੈ ਉਹ ਜਾਣਕਾਰੀ ਮਿਲ ਸਕੇ।
ਪਿਆਰੇ ਦੋਸਤੋ, ਮੈਂ doctor Rajiv Manhas, Baba Farid University of Health Sciences Faridkot ਤੋਂ। ਸੱਤ ਨਵੰਬਰ ਤੋਂ ਇਸ ਮੌਕੇ ਨੂੰ ਸਮਰਪਿਤ ਸਾਲ ਭਰ ਚੱਲਣ ਵਾਲੇ ਦੇਸ਼ ਵਿਆਪੀ ਪ੍ਰੋਗਰਾਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਵਿਦਿਆਰਥੀਆਂ ਅਤੇ ਨਾਗਰਿਕਾਂ ਨੂੰ ਵੰਦੇ ਮਾਤਰਮ ਦੀ ਇਤਿਹਾਸਿਕ ਮਹੱਤਤਾ ਅਤੇ ਰਾਸ਼ਟਰੀ ਏਕਤਾ ਦੇ ਸੁਨੇਹੇ ਨਾਲ ਜੋੜਿਆ ਜਾ ਰਿਹਾ ਹੈ। ਆਓ ਅਸੀਂ ਸਭ ਦੇਸ਼ ਭਗਤੀ ਦਾ ਸੁਨੇਹਾ ਹਰ ਦਿਲ ਤੱਕ ਪਹੁੰਚਾਈਏ। ਵੰਦੇ ਮਾਤਰਮ।
ਮੈਂ ਪਰਮਿੰਦਰ ਸਿੰਘ ਸੈਣੀ, ਜ਼ਿਲ੍ਹਾ ਗਾਈਡੈਂਸ ਕੌਂਸਲਰ ਗੁਰਦਾਸਪੁਰ। ਅਸੀਂ ਇੱਕ ਸੌ ਪੰਜਾਹਵੀਂ ਵਰ੍ਹੇਗੰਢ ਆਪਣੇ ਰਾਸ਼ਟਰੀ ਗੀਤ ਬੰਦੇ ਮਾਤਰਮ ਦੀ ਮਨਾ ਰਹੇ ਹਾਂ, ਜਿਹਦੇ ਵਿੱਚ ਤੇ ਵੱਖ-ਵੱਖ ਵਿੱਦਿਅਕ ਸੰਸਥਾਵਾਂ ਜਿਹੜੀਆਂ ਨੇ, ਉਹਦੇ ਵਿੱਚ ਅਸੀਂ ਰਾਸ਼ਟਰੀ ਗੀਤ ਦੀ ਮਹੱਤਤਾ ਬਾਰੇ ਵਿਦਿਆਰਥੀਆਂ ਨੂੰ ਅਜਿਹਾ ਸਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਜਦੋਂ ਅਸੀਂ ਦੇਸ਼ ਭਗਤੀ ਦੀ ਭਾਵਨਾ ਸਾਡੇ 'ਚ ਪੈਦਾ ਹੋਏਗੀ, ਅਸੀਂ ਚੰਗੇ ਨਾਗਰਿਕ ਬਣਾਂਗੇ।
ਮੌਸਮ ਵਿੱਚ ਤਬਦੀਲੀ ਨਾਲ ਠੰਡ ਵਧਣੀ ਸ਼ੁਰੂ ਹੋ ਰਹੀ ਹੈ। ਇਸ ਦੌਰਾਨ ਸੜਕਾਂ ਤੇ ਬੇਸਹਾਰਾ ਜਾਨਵਰਾਂ ਜਿਵੇਂ ਕੁੱਤਿਆਂ, ਗਊਆਂ ਤੇ ਹੋਰਨਾਂ ਪ੍ਰਤੀ ਸੰਵੇਦਨਸ਼ੀਲਤਾ ਦਿਖਾਉਂਦਿਆਂ ਲੋਕਾਂ ਵੱਲੋਂ ਅਤੇ ਸੰਸਥਾਵਾਂ ਵੱਲੋਂ ਕਈ ਉਪਰਾਲੇ ਕੀਤੇ ਜਾ ਰਹੇ ਨੇ। ਆਓ ਸੁਣਦੇ ਹਾਂ ਇਹਨਾਂ ਉਪਰਾਲਿਆਂ ਬਾਰੇ।
ਜੀ, ਮੈਂ ਨਵੀਨ ਗਰੋਵਰ, punjab ਹੁਸ਼ਿਆਰਪੁਰ ਤੋਂ, ਵੋਇਸਲੈਸ ਸੈਕੰਡਰੀ ਹੋਮ ਦਾ ਐਨਜੀਓ ਦਾ ਪ੍ਰੈਜ਼ੀਡੈਂਟ। ਰੋਡ ਦੇ ਉੱਪਰ ਬੇਸਹਾਰਾ ਹਾਲਤ ਦੇ ਵਿੱਚ ਜੋ ਬੇਜ਼ਬਾਨ ਹੈ, ਉਹਨਾਂ ਨੂੰ ਆਸ਼ਰੇ ਦੇਣਾ, ਉਹਨਾਂ ਦਾ ਇਲਾਜ ਕਰਨਾ ਔਰ ਉਹਨਾਂ ਨੂੰ ਸਰਦੀ, ਗਰਮੀ ਔਰ ਬਰਸਾਤ ਦੇ ਵਿੱਚ ਜੋ ਵੀ ਉਹਨਾਂ ਨੂੰ ਜ਼ਰੂਰੀ ਇੰਤਜ਼ਾਮ ਹੈਗੇ ਉਹ ਪਹੁੰਚਾਣੇ ਉਹਨਾਂ ਤੱਕ। ਆਪਾਂ ਆਪਣੇ ਆਲੇ ਦੁਆਲੇ ਉਹਨਾਂ ਦੇ ਲਈ ਕੁਛ ਨਾ ਕੁਛ ਗਰਮ ਕੰਬਲ ਜਾਂ ਕੋਈ ਡੱਬਾ, ਬਾਕਸ, ਕੁਛ ਵੀ ਇੱਦਾਂ ਦਾ ਜੋ ਹੈ ਪ੍ਰੋਵਾਈਡ ਕਰ ਸਕਦੇ ਹਾਂ ਤਾਂ ਜ਼ਰੂਰ ਕਰੀਏ। ਧੰਨਵਾਦ।
ਮੈਂ ਜਸਲੀਨ ਕੌਰ ਮੋਗਾ ਤੋਂ। ਮੌਸਮ ਵਿੱਚ ਤਬਦੀਲੀ ਆਉਣ ਨਾਲ ਅੱਜ ਕੱਲ੍ਹ ਸੜਕਾਂ 'ਤੇ ਬੇਸਹਾਰਾ ਜਾਨਵਰਾਂ ਲਈ Animal Welfare Board of India ਬਹੁਤ ਸਾਰੀਆਂ ਸੰਸਥਾਵਾਂ ਅਤੇ ਐਨ ਜੀ ਓਜ਼ ਨੂੰ ਗ੍ਰਾਂਟਸ ਪ੍ਰਦਾਨ ਕਰਦਾ ਹੈ, ਜੋ ਕਿ ਬੇਸਹਾਰਾ ਜਾਨਵਰਾਂ ਦੀ ਖਾਸ ਕਰ ਇਸ ਠੰਡ ਦੇ ਮੌਸਮ ਵਿੱਚ ਮਦਦ ਕਰਨ ਦੀ ਸਮਰੱਥਾ ਰੱਖਦੇ ਹਨ।
ਮੈਂ doctor Gurdit Singh Aulakh, deputy director animal husbandry Sri Muktsar Sahib. ਜਿਵੇਂ ਹੁਣ ਕਿ ਠੰਡ ਸਟਾਰਟ ਹੋ ਰਹੀ ਹੈ, ਉਹਦੇ ਤੋਂ ਬਚਾਅ ਲਈ ਸਾਡੇ ਜਿੰਨੇ ਵੀ ਪਸ਼ੂ ਪੰਛੀ ਨੇ, ਉਹਨਾਂ ਲਈ ਜਿਹੜੇ ਕੋਈ ਕਈ ਥਾਵਾਂ ਤੇ ਸ਼ੈਲਟਰ ਬਣੇ ਹੋਏ ਆ, ਜਾਂ ਜਿਹੜੇ ਲੋਕਾਂ ਨੂੰ ਵੀ ਚਾਹੀਦਾ ਹੈ ਵੀ ਜਿਵੇਂ ਮੰਨ ਲਓ ਗਊਸ਼ਾਲਾ ਨੇ ਜਾਂ ਟਾਲ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾਵੇ ਤਾਂ ਕਿ ਜਿਹੜਾ ਕੋਈ ਕੱਲਾਕਾਰਾ ਜਾਨਵਰ ਹੈਗਾ ਉਹ ਠੰਡ ਤੋਂ ਬਚ ਸਕੇ।
ਮੈਂ ਅਸ਼ੋਕ ਕੁੱਕੜ, ਪ੍ਰਧਾਨ ਸ਼੍ਰੀ ਨਾਰਾਇਣ ਵੈਲਫੇਅਰ ਸੁਸਾਇਟੀ। ਅਸੀਂ ਬੇਸਹਾਰਾ ਜਿਹੜੇ ਵੀ ਗਊਵੰਸ਼ ਘੁੰਮ ਰਿਹਾ ਹੈ ਜਾਂ ਜਾਨਵਰ ਘੁੰਮ ਰਹੇ ਨੇ, ਉਹਨਾਂ ਵਾਸਤੇ ਗਰਮੀਆਂ ਦੇ ਵਿੱਚ ਤਾਂ ਪਾਣੀ ਦਾ ਪ੍ਰਬੰਧ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਇੱਕ ਗਊਆਂ ਵਾਸਤੇ, ਦੇਸੀ ਗਊਆਂ ਵਾਸਤੇ ਇੱਕ ਹੋਸਪਿਟਲ ਚਲਾ ਰਹੇ ਹਾਂ ਪਿਛਲੇ ਸੱਤ ਸਾਲ ਤੋਂ। ਹਰ ਇੱਕ ਉਹਨਾਂ ਦੀ ਸੁਵਿਧਾ ਦਾ ਧਿਆਨ ਰੱਖਿਆ ਜਾਂਦਾ ਹੈ।
ਭਗਵਾਨ ਦਾਸ ਗੁਪਤਾ, ਸਮਾਜ ਸੇਵਕ ਪਟਿਆਲਾ। ਠੰਡ ਸ਼ੁਰੂ ਹੋ ਚੁੱਕੀ ਹੈ, ਜਿਹੜੇ ਸਾਡੇ ਬੇਜ਼ੁਬਾਨ ਜਾਨਵਰ ਨੇ ਉਹਨਾਂ ਨੂੰ ਵੀ ਠੰਡ ਲੱਗ, ਸੋ ਆਪਾਂ ਲੰਘਦੇ ਵੜਦੇ ਜਿੱਥੇ ਵੀ ਕਿਤੇ ਕੋਈ ਜਾਂਦੇ ਹਾਂ, ਰਸਤੇ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦਾ ਅਸਹਾਏ ਜੀਵ ਕੋਈ ਵੀ ਦੇਖਦੇ ਹਾਂ ਤਾਂ ਉਹਦੇ ਲਈ ਕੋਸ਼ਿਸ਼ ਕਰੋ ਕੋਈ ਨਾ ਕੋਈ ਪੁਰਾਣਾ ਕੱਪੜਾ, ਕੋਈ ਪੁਰਾਣਾ ਕੰਬਲ ਜਾਂ ਉਹਦੇ ਲਈ ਰੈਣ ਬਸੇਰਾ ਕੋਈ ਨਾ ਕੋਈ ਆਪਾਂ ਉਹਦਾ ਉੱਦਮ ਕਰਕੇ ਉਹਦੀ ਜਿਹੜੀ ਹੈ ਜਾਨ ਬਚਾਉਣ ਦੀ ਕੋਸ਼ਿਸ਼ ਕਰੀਏ।
ਮੈਂ ਕਪਿਲ ਦੇਵ ਪਠਾਨਕੋਟ ਤੋਂ। ਮੈਂ ਦੱਸਣਾ ਚਾਹੁੰਦਾ ਕਿ ਜਿਵੇਂ ਸਰਦੀ ਦਾ ਮੌਸਮ ਆ ਚੁੱਕਿਆ ਤੇ ਜਿਹੜੇ ਕਿ ਵਿਚਾਰੇ ਬੇਸਹਾਰਾ ਜਾਨਵਰ ਰਹੇ ਨੇ, ਜਿਵੇਂ ਸੜਕਾਂ ਤੇ ਘੁੰਮਦੇ ਰਹਿੰਦੇ, ਐਕਸੀਡੈਂਟ ਦੇ ਜ਼ਿਆਦਾ ਕੇਸਿਸ ਹੁੰਦੇ ਹਨ, ਜਿਵੇਂ ਅੱਗੇ ਧੁੰਦ ਪੈ ਜਾਣੀ ਹੈ, ਇਹ ਜ਼ਿਆਦਾ ਸ਼ਿਕਾਰ ਹੋ ਜਾਂਦੇ ਨੇ ਤੇ ਕਾਰਪੋਰੇਸ਼ਨ ਨੂੰ ਵੀ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ ਹੈ।
ਮੇਰਾ ਨਾਮ ਜੀ ਕੁਸ਼ ਹੈ, ਮੈਂ ਇੱਕ ਸਮਾਜ ਸੇਵੀ ਹਾਂ ਜੀ, ਪਿੰਡ ਮੱਛਲੀ ਕਲਾਂ ਮੇਰਾ, ਜ਼ਿਲ੍ਹਾ ਮੋਹਾਲੀ। ਸਰਦੀਆਂ ਪੈਣੀਆਂ ਨਾ ਜੀ, ਸਾਡੇ ਸਾਰੇ ਪਬਲਿਕ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਜਿਵੇਂ ਕਿ ਕੋਈ ਸੜਕਾਂ 'ਤੇ ਗਾਵਾਂ, ਕੁੱਤੇ, ਬਿੱਲੇ ਘੁੰਮਦੇ ਫਿਰਦੇ ਹਨ ਅਤੇ ਸਾਡੀ ਵੀ ਰਿਸਪੋਂਸੀਬਿਲਟੀ ਬਣਦੀ ਹੈ ਕਿ ਇਹਨਾਂ ਨੂੰ ਅਸੀਂ ਦੇਖੀਏ ਇਹਨਾਂ ਬਾਰੇ, ਕਿਉਂਕਿ ਇਹ ਇੱਕ ਅਨਮੋਲ ਦਾ ਧਨ ਹੈ।
ਮੇਰਾ ਨਾਮ ਮਨਜੀਤ ਸਿੰਘ ਭੁੱਲਰ। ਜਿਸੇ ਧੁੰਦਾਂ ਜਿਹੜੀਆਂ, ਖਾਸ ਕਰਕੇ ਠੰਡ ਹੈ ਜਿਹੜੀ, ਉਹ ਜ਼ਿਆਦਾ ਹੋਣੀ ਸ਼ੁਰੂ ਹੋ ਜਾਊਗੀ, ਕਿਉਂਕਿ ਸਾਡੇ ਜਿਹੜੇ ਪਸ਼ੂ ਪੰਛੀ ਜਾਂ ਜਾਨਵਰ ਨੇ, ਉਹ ਸੜਕਾਂ ਦੇ ਉੱਤੇ ਜਦੋਂ ਘੁੰਮਦੇ ਨੇ ਤੇ ਉਦੋਂ ਸਾਡੇ ਜਿਹੜੀਆਂ ਇਹ ਦੁਰਘਟਨਾਵਾਂ ਨਾ ਹੋਣ। ਮੈਂ ਅਪੀਲ ਕਰਦਾ ਹਾਂ, ਸਾਡੇ ਜਿਹੜੇ ਨੌਜਵਾਨਾਂ ਨੂੰ ਉਪਰਾਲੇ ਕਰਨੇ ਚਾਹੀਦੇ ਨੇ, ਸਰਕਾਰਾਂ ਨੂੰ ਗਊਸ਼ਾਲਾ ਬਣਾਉਣੀਆਂ ਚਾਹੀਦੀਆਂ ਨੇ।
ਭਾਸ਼ਾ ਵਿਭਾਗ ਪੰਜਾਬ ਵੱਲੋਂ ਪਹਿਲੀ ਨਵੰਬਰ ਤੋਂ punjab ਦਿਵਸ ਮੌਕੇ ਮਹੀਨਾ ਭਰ ਚੱਲਣ ਵਾਲੇ ਸਾਹਿਤਿਕ ਤੇ ਸੱਭਿਆਚਾਰਕ ਸਮਾਗਮਾਂ ਦਾ ਆਗਾਜ਼ ਪਟਿਆਲਾ ਭਾਸ਼ਾ ਵਿਭਾਗ ਵਿਖੇ ਹੋ ਗਿਆ ਹੈ। ਆਓ ਸੁਣਦੇ ਹਾਂ ਪੰਜਾਬੀ ਮਾਹ ਦੋ ਹਜ਼ਾਰ ਪੱਚੀ ਤਹਿਤ ਜ਼ਿਲ੍ਹਿਆਂ ਵਿੱਚ ਕੀਤੇ ਜਾ ਰਹੇ ਵੱਖ-ਵੱਖ ਪ੍ਰੋਗਰਾਮਾਂ ਬਾਰੇ।
ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਅਸਿਸਟੈਂਟ ਡਾਇਰੈਕਟਰ ਹਾਂ ਭਾਸ਼ਾ ਵਿਭਾਗ 'ਚ, ਤੇ ਅਸੀਂ ਹਰ ਸਾਲ ਦੀ ਤਰ੍ਹਾਂ ਨਵੰਬਰ ਮਾਹ ਨੂੰ ਪੰਜਾਬੀ ਮਾਹ ਦੇ ਤੌਰ ਤੇ ਮਨਾਉਂਦੇ ਹਾਂ। ਇਸ ਦੌਰਾਨ ਅਸੀਂ ਇੱਕ ਤਾਰੀਖ ਨੂੰ, ਇੱਕ ਨਵੰਬਰ ਨੂੰ ਉਦਘਾਟਨੀ ਸਮਾਗਮ ਕੀਤਾ ਸੀ, ਜਿਸ ਦੇ ਵਿੱਚ ਪੰਜਾਬੀ ਦੀਆਂ ਜਿਹੜੀਆਂ ਦੋ ਹਜ਼ਾਰ ਪੱਚੀ ਦੀਆਂ ਸਰਵੋੱਤਮ ਪੁਸਤਕਾਂ ਨੂੰ, ਦਸ ਪੁਸਤਕਾਂ ਨੂੰ ਇਨਾਮ ਦਿੱਤੇ ਗਏ। ਪੰਜਾਬੀ ਨਾਲ ਜੋੜਨ ਲਈ ਚਾਹੇ ਬੱਚੇ ਹੈਗੇ ਨੇ, ਚਾਹੇ ਬੁੱਧੀਜੀਵੀ ਹੈਗੇ ਨੇ, ਅਸੀਂ ਸਾਰੇ punjab ਦੇ ਵਿੱਚ ਕਵਿਤਾ ਗਾਇਨ, ਸਾਹਿਤ ਸਿਰਜਣ, ਉਹਦੀਆਂ ਚਾਰ ਵਿਧਾਵਾਂ ਹੈਗੀਆਂ ਨੇ, ਕੁਇਜ਼ ਕੰਪੀਟੀਸ਼ਨ ਕਰਾਉਂਦੇ ਹਾਂ।
ਮੈਂ ਡਾਕਟਰ ਦਰਸ਼ਨ ਕੌਰ, ਖੋਜ ਅਫਸਰ, ਜ਼ਿਲ੍ਹਾ ਭਾਸ਼ਾ ਦਫ਼ਤਰ ਮੋਹਾਲੀ ਤੋਂ। ਭਾਸ਼ਾ ਵਿਭਾਗ ਜਿਹੜਾ ਆਪਣੀ ਸ਼ੁਰੂਆਤ ਤੋਂ ਹੀ ਪੰਜਾਬੀ ਜਿਹੜੀ ਭਾਸ਼ਾ ਉਹਦੇ ਪ੍ਰਚਾਰ ਤੇ ਪ੍ਰਸਾਰ ਨੂੰ ਪ੍ਰਫੁੱਲਿਤ ਕਰਨ ਲਈ ਯਤਨਸ਼ੀਲ ਹੈ ਤੇ ਪੰਜਾਬੀ ਮਾਹ ਪੂਰਾ ਮਹੀਨਾ ਮਨਾਇਆ ਜਾਂਦਾ, ਜਿਸ ਦੇ ਤਹਿਤ ਇੱਕ ਨਵੰਬਰ ਨੂੰ ਪਟਿਆਲੇ ਦੇ ਵਿਖੇ ਉਦਘਾਟਨੀ ਸਮਾਗਮ ਕੀਤਾ ਗਿਆ ਸੀ। ਵੱਖ-ਵੱਖ ਸਾਹਿਤਕਾਰਾਂ ਨੂੰ ਉਹਨਾਂ ਦੀਆਂ ਪੁਸਤਕਾਂ ਦੇ ਲਈ ਜਿਹੜੇ ਪੁਰਸਕਾਰ ਦਿੱਤੇ ਗਏ ਸੀ। ਬਾਕੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਨਾਲ ਭਾਸ਼ਾ ਵਿਭਾਗ ਮੋਹਾਲੀ ਦਾ ਜਿਹੜਾ ਪੇਜ ਹੈ, ਫੇਸਬੁੱਕ ਪੇਜ, ਉਸ ਦੇ ਨਾਲ ਜੁੜੇ ਰਹਿ ਸਕਦੇ ਹੋ। ਉਸ ਤੇ ਸਾਰੀ ਜਾਣਕਾਰੀ ਇਸ ਪ੍ਰੋਗਰਾਮ ਦੇ ਬਾਰੇ ਸਮੇਂ-ਸਮੇਂ ਤੇ ਪਾਈ ਜਾਏਗੀ।
ਡਾਕਟਰ ਜਸਵੰਤ ਰਾਏ, ਖੋਜ ਅਫਸਰ, ਦਫ਼ਤਰ ਜ਼ਿਲ੍ਹਾ ਭਾਸ਼ਾ ਅਫਸਰ ਹੁਸ਼ਿਆਰਪੁਰ। ਦੋਸਤੋ, punjab ਸਰਕਾਰ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨੂੰ ਲੈ ਕੇ ਸਮਾਗਮਾਂ ਦੀ ਇੱਕ ਲੜੀ ਕਰਵਾਈ ਜਾ ਰਹੀ ਹੈ। ਸੋ ਉਸੇ ਲੜੀ ਤਹਿਤ ਕੱਲ੍ਹ ਚੌਦਾਂ ਨਵੰਬਰ ਨੂੰ ਦਫ਼ਤਰ ਭਾਸ਼ਾ ਵਿਭਾਗ ਹੁਸ਼ਿਆਰਪੁਰ ਵੱਲੋਂ ਤ੍ਰੈ ਭਾਸ਼ਾ ਕਵੀ ਦਰਬਾਰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬੀ, ਹਿੰਦੀ ਅਤੇ ਉਰਦੂ ਦੇ ਮੰਨੇ ਪਰਮੰਨੇ ਸ਼ਾਇਰ ਆਪਣਾ ਕਲਾਮ ਪੇਸ਼ ਕਰਨਗੇ।
ਮੈਂ ਮਨਜੀਤ ਪੁਰੀ, ਜ਼ਿਲ੍ਹਾ ਭਾਸ਼ਾ ਅਫਸਰ ਫਰੀਦਕੋਟ। ਇਸ ਮਹੀਨੇ ਦਾ ਜਿਹੜਾ ਉਦਘਾਟਨੀ ਸਮਾਗਮ ਪਹਿਲਾਂ ਪਟਿਆਲੇ ਵਿਖੇ ਹੋ ਚੁੱਕਿਆ, ਜਿਹਦੇ ਵਿੱਚ ਪੰਜਾਬੀ ਦੀਆਂ ਸਰਵੋੱਤਮ ਸਾਹਿਤਕ ਪੁਸਤਕਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਲੇਖਕਾਂ ਨੂੰ ਸਨਮਾਨ ਆ ਜਿਹੜੇ ਉਹ ਦਿੱਤੇ ਜਾ ਚੁੱਕੇ ਆ, ਤੇ ਇਸ ਲੜੀ ਨੂੰ ਬਰਕਰਾਰ ਰੱਖਦਿਆਂ ਫਿਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਨਾਲ ਸੰਬੰਧਿਤ ਪ੍ਰੋਗਰਾਮ ਹੋਣੇ ਆ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਪਠਾਨਕੋਟ ਤੋਂ ਰਜਨੀਸ਼, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਸ਼੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਬਿੱਟਾ, ਫਾਜ਼ਿਲਕਾ ਤੋਂ ਜਲੇਸ਼ ਠਠਈ ਤੇ ਪਟਿਆਲਾ ਤੋਂ ਰਾਓ ਵਰਿੰਦਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਗੱਲਬਾਤ। ਉਦੋਂ ਤੱਕ ਲਈ ਦਿਓ ਮੈਨੂੰ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼ ਰਾਜੇਸ਼ ਬਾਲੀ।